ਗੱਲ ਪ੍ਰਭੂ ਤੋਂ ਪਾਈ ਸੀ,
ਜਿਹੜੀ ਤੁਹਾਨੂੰ ਸੌਂਪ ਦਿੱਤੀ, ਭਈ ਪ੍ਰਭੂ ਯਿਸੂ ਨੇ ਜਿਸ ਰਾਤ ਫੜਵਾਇਆ ਗਿਆ ਸੀ,
ਜਿਹੜੀ ਤੁਹਾਨੂੰ ਸੌਂਪ ਦਿੱਤੀ, ਤੇ ਪ੍ਰਭੂ ਯਿਸੂ ਨੇ ਜਿਸ ਰਾਤ ਫੜਵਾਇਆ ਗਿਆ ਸੀ, ਰੋਟੀ ਲਈ ਅਤੇ ਸ਼ੁਕਰ ਕਰਕੇ ਤੋੜੀ ਅਤੇ ਕਿਹਾ, ਇਹ ਮੇਰਾ ਸਰੀਰ ਹੈ ਜੋ ਤੁਹਾਡੇ ਲਈ ਹੈ,
ਰੋਟੀ ਲਈ ਅਤੇ ਸ਼ੁਕਰ ਕਰਕੇ ਤੋੜੀ ਅਤੇ ਕਿਹਾ, ਇਹ ਮੇਰਾ ਸਰੀਰ ਹੈ ਜੋ ਤੁਹਾਡੇ ਲਈ ਹੈ, ਮੇਰੀ ਯਾਦਗਾਰੀ ਲਈ ਇਹ ਕਰਿਆ ਕਰੋ।
ਮੇਰੀ ਯਾਦਗਾਰੀ ਲਈ ਇਹ ਕਰਿਆ ਕਰੋ।
ਇਸੇ ਤਰ੍ਹਾਂ ਉਸਨੇ ਭੋਜਨ ਖਾਣ ਤੋਂ ਪਿੱਛੋਂ
ਇਸੇ ਤਰ੍ਹਾਂ ਉਸਨੇ ਭੋਜਨ ਖਾਣ ਦੇ ਪਿੱਛੋਂ ਪਿਆਲਾ ਪੀ ਲਿਆ
ਪਿਆਲਾ ਪੀ ਲਿਆ ਤੇ ਕਿਹਾ, ਜੋ ਇਹ ਪਿਆਲਾ ਮੇਰੇ ਲਹੂ ਵਿੱਚ
ਅਤੇ ਕਿਹਾ, ਜੋ ਇਹ ਪਿਆਲਾ ਮੇਰੇ ਲਹੂ ਦੇ ਨੇਮ ਵਿੱਚ
ਲਹੂ ਲਹੂ ਵਿੱਚ ਨਵਾਂ ਨੇਮ ਹੈ,
ਲਹੂ ਵਿੱਚ ਨਵਾਂ ਨੇਮ ਹੈ,
ਜਦ ਕਦੇ ਤੁਸੀਂ ਇਹਨੂੰ ਪੀਵੋ
ਜਦ ਕਦੇ ਤੁਸੀਂ ਇਹਨੂੰ ਪੀਵੋ
ਤਾਂ ਮੇਰੀ ਯਾਦਗਾਰੀ ਲਈ ਇਹ ਕਰਿਆ ਕਰੋ,
ਤਾਂ ਮੇਰੀ ਯਾਦਗਾਰੀ ਲਈ ਕਰਿਆ ਕਰੋ,
ਕਿਉਂਕਿ ਜਦ ਕਦੇ ਤੁਸੀਂ ਇਹ ਰੋਟੀ ਖਾਓ
ਕਿਉਂਕਿ ਜਦ ਕਦੇ ਤੁਸੀਂ ਇਹ ਰੋਟੀ ਖਾਓ ਅਤੇ ਪਿਆਲਾ ਪੀਓ
ਅਤੇ ਪਿਆਲਾ ਪੀਓ ਤਾਂ ਤੁਸੀਂ ਪ੍ਰਭੂ ਦੀ ਮੌਤ ਦਾ ਪ੍ਰਚਾਰ ਕਰਦੇ ਰਹਿੰਦੇ ਹੋ
ਤਾਂ ਤੁਸੀਂ ਪ੍ਰਭੂ ਦੀ ਮੌਤ ਦਾ ਪ੍ਰਚਾਰ ਕਰਦੇ ਰਹਿੰਦੇ ਹੋ
ਜਦ ਤੀਕਰ ਉਹ ਨਾ ਆਵੇ।
ਜਦ ਤੱਕ ਉਹ ਨਾ ਆਵੇ।
ਇਸ ਕਰਕੇ ਜੋ ਕੋਈ ਅਯੋਗਤਾ ਨਾਲ ਇਹ ਰੋਟੀ ਖਾਵੇ ਅਥਵਾ ਪ੍ਰਭੂ ਦਾ ਪਿਆਲਾ ਪੀਵੇ, ਸੋ ਪ੍ਰਭੂ ਦੇ ਸਰੀਰ
ਇਸ ਕਰਕੇ ਜੋ ਕੋਈ ਅਯੋਗਤਾ ਨਾਲ ਇਹ ਰੋਟੀ ਖਾਵੇ ਅਥਵਾ ਪ੍ਰਭੂ ਦਾ ਪਿਆਲਾ ਪੀਵੇ, ਮੈਂ ਪ੍ਰਭੂ ਦੇ ਸਰੀਰ
ਅਤੇ ਲਹੂ ਦਾ ਦੋਸ਼ੀ ਹੋਵੇਗਾ।
ਅਤੇ ਲਹੂ ਦਾ ਦੋਸ਼ੀ ਹੋਵੇਗਾ।
ਪਰ ਮਨੁੱਖ ਆਪਣੇ ਆਪ ਨੂੰ ਪਰਖੇ
ਪਰ ਮਨੁੱਖ ਆਪਣੇ ਆਪ ਨੂੰ ਪਰਖੇ,
ਅਤੇ ਇਉਂ ਇਸ ਰੋਟੀ ਵਿੱਚੋਂ ਖਾਵੇ ਅਤੇ ਪਿਆਲੇ ਵਿੱਚੋਂ ਪੀਵੇ।
ਇਉਂ ਇਸ ਰੋਟੀ ਵਿੱਚੋਂ ਖਾਵੇ, ਪਿਆਲੇ ਵਿੱਚੋਂ ਪੀਵੇ।
ਜਿਹੜਾ ਖਾਂਦਾ ਤੇ ਪੀਂਦਾ ਹੈ, ਜੇ ਉਹ ਸਰੀਰ ਦੀ ਜਾਂਚ ਨਾ ਕਰੇ ਤਾਂ ਆਪਣੇ ਉੱਤੇ ਡੰਨ ਲਾ ਕੇ ਖਾਂਦਾ ਪੀਂਦਾ ਹੈ।
ਜਿਹੜਾ ਖਾਂਦਾ ਤੇ ਪੀਂਦਾ ਹੈ, ਜੇ ਉਹ ਸਰੀਰ ਦੀ ਜਾਂਚ ਨਾ ਕਰੇ ਤਾਂ ਆਪਣੇ ਉੱਤੇ ਡੰਨ ਲਾ ਕੇ ਖਾਂਦਾ ਪੀਂਦਾ ਹੈ।
ਇਸੇ ਕਾਰਨ ਬਾਹਲੇ ਤੁਹਾਡੇ ਵਿੱਚ ਨਤਾਣੇ ਅਤੇ ਰੋਗੀ ਹਨ,
ਇਸੇ ਕਾਰਨ ਇਸੇ ਕਾਰਨ ਬਾਹਲੇ ਤੁਹਾਡੇ ਵਿੱਚ ਨਿਤਾਣੇ ਅਤੇ ਰੋਗੀ ਹਨ, ਕਈ ਕੁ ਸੁੱਤੇ ਪਏ ਹਨ।
ਕਈ ਕੁ ਸੁੱਤੇ ਪਏ ਹਨ। ਪਰ ਜੇ ਅਸੀਂ ਆਪਣੇ ਆਪ ਨੂੰ ਜਾਂਚਦੇ ਤਾਂ ਜਾਂਚੇ ਜਾਂਦੇ ਜਾਂਤੇ ਨਾ ਜਾਂਦੇ,
ਪਰ ਜੇ ਅਸੀਂ ਆਪਣੇ ਆਪ ਨੂੰ ਜੇ ਅਸੀਂ ਆਪਣੇ ਆਪ ਨੂੰ ਜਾਂਚਦੇ ਤਾਂ ਜਾਂਚੇ ਨਾ ਜਾਂਦੇ,
ਪਰ ਜਾਂ ਜਾਂਚੇ ਜਾਂਦੇ ਹਾਂ ਤਾਂ ਪ੍ਰਭੂ ਤੋਂ ਤਾੜੇ ਜਾਂਦੇ ਹਾਂ, ਤਾਂ ਜੋ ਅਸੀਂ ਸੰਸਾਰ ਨਾਲ ਦੋਸ਼ੀ ਨਾ ਠਹਿਰਾਏ ਜਾਈਏ।
ਪਰ ਜਾਂ ਜਾਂਚੇ ਜਾਂਦੇ ਹਾਂ ਤਾਂ ਪ੍ਰਭੂ ਤੋਂ ਤਾੜੇ ਜਾਂਦੇ ਹਾਂ, ਤਾਂ ਜੋ ਅਸੀਂ ਸੰਸਾਰ ਦੇ ਨਾਲ ਦੋਸ਼ੀ ਨਾ ਠਹਿਰਾਏ ਜਾਈਏ।
ਸੋ ਹੇ ਭਰਾਵੋ, ਜਾਂ ਤੁਸੀਂ ਖਾਣ ਲਈ ਇਕੱਠੇ ਹੋਵੋ ਤਾਂ ਇੱਕ ਦੂਏ ਦੀ ਉਡੀਕ ਕਰੋ।
ਹੇ ਪ੍ਰਭੂ, ਜਾਂ ਤੁਸੀਂ ਖਾਣ ਲਈ ਇਕੱਠੇ ਹੋਵੋ, ਇੱਕ ਦੂਜੇ ਦੀ ਉਡੀਕ ਕਰੋ।
ਜੇ ਕਿਸੇ ਨੂੰ ਭੁੱਖ ਲੱਗੇ ਤਾਂ ਆਪਣੇ ਘਰ ਵਿੱਚ ਖਾਵੇ, ਭਈ ਤੁਹਾਡੇ ਇਕੱਠੇ ਹੋਣ ਤੋਂ ਤੁਹਾਨੂੰ
ਜੇ ਕਿਸੇ ਨੂੰ ਭੁੱਖ ਲੱਗੇ ਆਪਣੇ ਘਰ ਦੇ ਖਾਵੇ, ਭਈ ਤੁਹਾਡੇ ਭਈ ਤੁਹਾਡੇ ਇਕੱਠੇ ਹੋਣ ਤੋਂ ਤੁਹਾਨੂੰ ਡੰਨ ਨਾ ਲੱਗੇ।
ਤੁਹਾਨੂੰ ਡੰਨ ਨਾ ਲੱਗੇ। ਰਹਿੰਦੀਆਂ ਗੱਲਾਂ ਨੂੰ ਜਦ ਮੈਂ ਆਵਾਂਗਾ
ਰਹਿੰਦੀਆਂ ਗੱਲਾਂ ਜਦ ਮੈਂ ਆਵਾਂਗਾ ਤਦ ਸੁਧਾਰਾਂਗਾ।
ਤਦ ਸੁਧਾਰਾਂਗਾ।
Hallelujah, hallelujah.
hallelujah, Hallelujah.
ਪ੍ਰਭੂ ਜਾਣ ਤੋਂ ਪਹਿਲਾਂ ਆਪਣੇ ਆਪ ਨੂੰ ਆਪਣੇ ਪਾਪਾਂ ਤੋਂ ਅੰਗੀਕਾਰ ਕਰਨਾ, ਕਿਉਂਕਿ ਅਸੀਂ ਹਮੇਸ਼ਾ ਪਾਪੀ ਆ, ਸਾਤੋਂ ਹਮੇਸ਼ਾ ਪਾਪ ਹੁੰਦੇ ਰਹਿੰਦੇ ਆ। ਜੇ ਅਸੀਂ ਪਾਪਾਂ ਨੂੰ ਮੰਨਦੇ ਆ, ਪਰਮੇਸ਼ਰ ਮੰਨ ਕੇ ਛੱਡਦੇ ਤਾਂ ਪਰਮੇਸ਼ਰ ਸਾਡੇ ਪਾਪਾਂ ਨੂੰ ਖਿਮਾ ਕਰਦਾ। ਹਾਲੇਲੂਇਆ। ਪ੍ਰਭੂ ਜਾਣ ਤੋਂ ਪਹਿਲਾਂ ਉਹਨੇ ਕਿਹਾ, ਅਗਰ ਤੁਹਾਡੇ ਵਿੱਚੋਂ ਕੋਈ ਦੋਸ਼ੀ ਆ ਤਾਂ ਉਹ ਡੰਡ ਲਾ ਕੇ ਖਾਂਦਾ ਪੀਂਦਾ। ਅਗਰ ਤੁਸੀਂ ਕੋਈ ਗਲਤੀ ਗੁਨਾਹ ਪਾਪ ਕੀਤਾ, ਕੋਈ ਨਸ਼ਾ ਕੀਤਾ ਪਿਛਲੇ ਦਿਨਾਂ ਵਿੱਚ, ਅੱਜ ਪਰਮੇਸ਼ਰ ਤੋਂ ਪ੍ਰਭੂ ਜਾਣ ਤੋਂ ਪਹਿਲਾਂ ਆਪਣੇ ਪਾਪਾਂ ਦੀ ਮਾਫੀ ਮੰਗਣੀ ਆ, ਤਾਂ ਕਿ ਅਸੀਂ ਉਹ ਜਿਹੜੇ ਸਾਡੇ, ਉਹ ਕਹਿੰਦਾ ਅਗਰ ਤੁਸੀਂ ਜਾਂਚੇ ਨਾ ਜਾਂਦੇ ਤਾਂ ਤੁਹਾਡੇ ਦਿਲ ਨੂੰ ਜਾਂਚ, ਸਾਡਾ ਪਰਮੇਸ਼ਰ ਕੀ ਆ? ਸਾਡੇ ਦਿਲਾਂ ਨੂੰ ਜਾਂਚਣ ਵਾਲਾ ਪਰਮੇਸ਼ਰ ਆ, ਕਿ ਉਹਨੂੰ ਪਤਾ ਕਿ ਅਸੀਂ ਹਮੇਸ਼ਾ ਗਲਤੀਆਂ ਗੁਨਾਹ ਕਰਦੇ ਹਾਂ। ਅੱਜ ਆਪਣੇ ਗਲਤੀਆਂ ਗੁਨਾਹ ਜੋ ਕੀਤੇ ਨੇ, ਆਪਣੇ ਪਾਪਾਂ ਦੀ ਮਾਫੀ ਮੰਗਣੀ। ਜਿਹੜੇ ਗੋਡੇ ਭਾਰ ਹੋ ਕੇ ਪ੍ਰਾਰਥਨਾ ਕਰ ਸਕਦੇ ਆ, ਗੋਡੇ ਭਾਰ ਹੋ ਜਾਓ, ਔਰ ਜਿਹੜੇ ਨਹੀਂ ਗੋਡੇ ਗੋਡੇ ਲਾ ਕਰ ਸਕਦੇ ਤਾਂ ਉਹ ਆਪਣੇ ਬੈਠ ਕੇ ਜਿੱਥੇ ਬੈਠੇ ਆ ਆਪਣੇ ਪ੍ਰਾਰਥਨਾ ਵਿੱਚ ਆਪਣੇ ਅਗਲੇ ਦੋ ਮਿੰਟ ਤੱਕ ਆਪਣੇ ਸਾਰੇ ਜਾਣੇ ਆਪਣੇ ਪਾਪਾਂ ਤੋਂ ਅੰਗੀਕਾਰ ਕਰੀਏ, ਪਾਪਾਂ ਤੋਂ ਮਾਫੀ ਮੰਗੀਏ, ਤਾਂ ਕਿ ਪਰਮੇਸ਼ਰ ਦੇ ਪ੍ਰਭੂ ਭੋਜ ਵਿੱਚ ਸ਼ਾਮਲ ਹੋ ਸਕੀਏ। ਹਾਲੇਲੂਇਆ। ਸਾਰੇ ਜਾਣੇ ਦੋ ਆਪਣੇ ਅੱਖਾਂ ਬੰਦ ਕਰਕੇ ਪ੍ਰਾਰਥਨਾ ਕਰੋ, ਆਪਣੇ ਗਲਤੀ ਗੁਨਾਹ ਪਾਪਾਂ ਨੂੰ ਮਾਫ ਕਰੋ। Hallelujah, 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 hallelujah. ਪ੍ਰਭੂ ਯਿਸੂ ਤੁਹਾਡਾ ਧੰਨਵਾਦ, ਪ੍ਰਭੂ ਯਿਸੂ ਤੁਹਾਡਾ ਧੰਨਵਾਦ। ਅੱਜ ਦੇ ਪ੍ਰਭੂ ਪ੍ਰਭੂ ਜਾਣ ਵਾਸਤੇ ਪ੍ਰਭੂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਤੁਹਾਡੇ ਵਚਨ 'ਚ ਲਿਖਿਆ ਪ੍ਰਭੂ ਭੋਜ ਪ੍ਰਭੂ ਜਦ ਤੱਕ ਮੈਂ ਨਹੀਂ ਆਉਂਦਾ ਬਾਪ ਆਪਣੇ ਮੇਰੇ ਆਉਣ ਤੱਕ ਸਦਾਦਾਰ ਕਰਿਆ ਕਰੋ ਪ੍ਰਭੂ ਜੀ। ਤੁਹਾਡਾ ਵਾਅਦਾ ਹੈ, ਤੁਹਾਡਾ ਪ੍ਰਭੂ ਜੀ ਆਗਿਆ ਹੈ ਪ੍ਰਭੂ ਜੀ। ਜਦ ਤੁਹਾਡੀ ਆਗਿਆ ਦੇ ਮੁਤਾਬਕ ਅਸੀਂ ਪ੍ਰਭੂ ਭੋਜ ਸ਼ਾਮਲ ਹੋਣ ਜਾ ਰਹੇ ਹਾਂ ਪ੍ਰਭੂ ਜੀ, ਉਹ ਵੀ ਸਭ ਤੋਂ ਬੀਤੇ ਸਮੇਂ ਤੇ ਪ੍ਰਭੂ ਜੀ ਗਲਤੀਆਂ ਗੁਨਾਹ ਪਾਪ ਹੋਇਆ ਪ੍ਰਭੂ ਜੀ, ਅਸੀਂ ਆਪਣੇ ਸਾਰੇ ਗਲਤੀਆਂ ਗੁਨਾਹਾਂ ਪਾਪਾਂ ਦੀ ਮਾਫੀ ਮੰਗਦੇ ਹਾਂ ਪ੍ਰਭੂ। ਸਾਡੇ ਗਲਤੀਆਂ ਗੁਨਾਹਾਂ ਪਾਪਾਂ ਨੂੰ ਮਾਫ ਕਰ ਦਿਓ, ਖਿਮਾ ਕਰ ਦਿਓ ਪ੍ਰਭੂ ਜੀ। ਉਹ ਪ੍ਰਭੂ ਜੀ ਪੂਰੀ ਕਲੀਸਿਆ ਨੂੰ ਪ੍ਰਭੂ ਜੀ ਮਾਫ ਕਰ ਦਿਓ, ਦਇਆ ਕਰ ਦਿਓ, ਰਹਿਮ ਕਰੋ, ਕਿਰਪਾ ਕਰੋ, ਆਸ਼ੀਸ਼ ਬਰਕਤ ਦਿਓ ਪ੍ਰਭੂ ਜੀ। ਜਦੋਂ ਪ੍ਰੀਤੀ ਭੋਜ ਵਿੱਚ ਜਾਈਏ, ਪ੍ਰਭੂ ਭੋਜ ਜਾਈਏ ਪ੍ਰਭੂ ਜੀ, ਤੁਹਾਡੀ ਹਜ਼ੂਰੀ ਤੁਹਾਡੇ ਸਵਰਗ ਦੂਤ ਸਾਡੇ ਸੰਗ ਸੰਗ ਰਹਿਣ ਪ੍ਰਭੂ ਜੀ। ਉਹ ਪ੍ਰਭੂ ਜਦੋਂ ਪ੍ਰਭੂ ਜੀ ਲਈ ਸਾਨੂੰ ਨਵੇਂ ਦਰੋਜ਼ ਤਾਜ਼ਾ ਕਰੋ ਪ੍ਰਭੂ ਜੀ। ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਮਹਿਮਾ, ਤੁਹਾਡੀ ਵਡਿਆਈ, ਤੁਹਾਡੀ ਸਤੁਤੀ ਕਰਦੇ ਹਾਂ ਪ੍ਰਭੂ ਜੀ। ਇਸ ਪ੍ਰਭੂ ਭੋਜ ਨੂੰ ਬਾਪ, ਬੇਟਾ, ਪਵਿੱਤਰ ਆਤਮਾ ਨਾਂ ਦੇ ਵਿੱਚ ਮਸਹ ਕਰਦੇ ਹਾਂ ਪ੍ਰਭੂ ਜੀ। ਕਿਰਪਾ ਕਰੋ, ਬਰਕਤ ਦਿਓ, ਆਪਣੇ ਖੂਨ ਵਿੱਚ ਭਰੋ। ਧੰਨਵਾਦ ਕਰਦੇ ਹਾਂ। ਇਹ ਪ੍ਰਾਰਥਨਾ ਯਿਸੂ ਮਸੀਹ ਦੇ ਮਿੱਠੇ ਸਾਮਰਥੀ ਨਾਮ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ। ਜ਼ੋਰਦਾਰ ਤਾੜੀ ਮਾਰ ਕੇ ਧੰਨਵਾਦ ਕਰਾਂਗੇ।